ਜੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ YouTube ਤੇ Instagram channel Sekhon Dairy Farm ਤੇ। ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਦੂਜੇ ਸੂਏ ਝੋਟੀ, ਬਹੁਤ ਸੋਹਣੀ ਕੱਦ ਕਾਠ ਵਾਲੀ ਵਜਨਦਾਰ ਝੋਟੀ ਆ। ਤੇ ਦੋਸਤੋ ਫੋਰ ਸੇਲ ਆ, ਚੰਗਾ ਕੱਦ ਕਾਠ ਆ, ਠੰਡੇ ਸੁਭਾਅ ਦੀ ਆ ਤੇ ਬੰਦ ਲੇਵੇ ਦੀ ਆ, ਤਿਆਰ ਹੋ ਰਹੀ ਆ ਬਹੁਤ ਸੋਹਣੀ। ਤੇ ਦੋਸਤੋ ਇਹ ਝੋਟੀ ਪਿੰਡ ਮੂੰਮ ਜ਼ਿਲ੍ਹਾ ਬਰਨਾਲਾ ਦੇ ਵਿੱਚ ਆ। ਵੀਰ ਦੇ ਨਾਲ ਸੰਪਰਕ ਕਰ ਸਕਦੇ ਜੋ ਵੀ ਵੀਰ ਖਰੀਦਣਾ ਚਾਹੁੰਦਾ। ਬਹੁਤ ਹੀ ਵਜਨਦਾਰ ਤੇ ਕੱਦ ਕਾਠ ਵਾਲੀ ਝੋਟੀ ਆ ਦੋਸਤੋ, ਚੰਗੀ ਪਲੀ ਹੋਈ ਝੋਟੀ ਆ ਦੋਸਤੋ, ਦੇਖ ਸਕਦੇ ਹੋ। ਤੇ ਬੰਦ ਲੇਵੇ ਦੀ ਆ, ਪਿੱਛੋਂ ਬਹੁਤ ਸੋਹਣੀ ਤਿਆਰ ਹੋ ਰਹੀ ਆ, ਥੋੜਾ ਡਰਦੀ ਜ਼ਰੂਰ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਦੂਜੇ ਸੂਏ ਸੂਣਾ ਝੋਟੀ ਨੇ। ਬਾਕੀ ਵੀਰ ਦਾ ਨੰਬਰ ਵੀਡੀਓ ਦੇ ਵਿੱਚ ਦੇਵਾਂਗੇ, ਵੀਰ ਦੇ ਨਾਲ ਸੰਪਰਕ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ।